ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ, ਮੈਨੂੰ ਬੋਲ ਲੈਣ ਦਿਓ। ਸੋ ਮੈਂ ਜਿਹੜੀ ਗੱਲ ਦੱਸਣ ਲੱਗਿਆ,
ਇਹ ਆਪਾਂ ਇੱਕ ਮਿੰਟ, ਇੱਕ ਮਿੰਟ ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣਾ ਸੁਖਰਾਮ ਜੀ?
ਮਾਨਯੋਗ ਸਪੀਕਰ ਸਾਹਿਬ, ਮੇਰੇ ਮੈਂਬਰ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ ਬੋਲ ਰਹੇ ਸੀ ਹੁਣੇ ਹੀ ਕਿ ਇਹਨਾਂ ਦੀ ਪਾਰਟੀ ਦੇ ਵਿੱਚ ਪਿਛਲੇ ਸਮੇਂ ਕਹਿੰਦੇ ਦੋ ਗਰੁੱਪ ਸੀ। ਇੱਕ ਤਾਂ ਸੀਗੇ ਹੱਕ ਦੇ ਵਿੱਚ ਵੀ ਸਜ਼ਾਵਾਂ ਮਿਲਣ, ਕੁਝ ਮੈਂਬਰ ਸੀ ਜਿਹੜੇ ਕਹਿੰਦੇ ਸੀ ਇਹਨਾਂ ਨੂੰ ਲੰਬਾ ਚੱਲ ਰਿਹਾ ਵੀ ਸਜ਼ਾਵਾਂ ਨਾ ਮਿਲਣ। ਮੈਂ ਇਹੀ ਬੇਨਤੀ ਕਰਦਾ ਪਵਿੱਤਰ ਸਦਨ ਦੇ ਵਿੱਚ ਕਿ ਕਿਰਪਾ ਕਰਕੇ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਦੀ ਪਿਛਲੀ ਸਰਕਾਰ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਮੈਂਬਰ ਸਾਹਿਬਾਨ ਇਹ ਕਹਿੰਦੇ ਸੀ ਕਿ ਸਜ਼ਾਵਾਂ ਨੂੰ ਡਿਲੇ ਕਰੋ, ਲੇਟ ਕਰੋ, ਇੰਨੀ ਜਲਦੀ ਨਾ ਕਰੋ, ਉਹਨਾਂ ਦੇ ਨਾਮ ਇਹ ਸਦਨ ਦੇ ਵਿੱਚ ਦੱਸਣ ਤਾਂ ਕਿ ਸਾਰੇ ਪੰਜਾਬ ਨੂੰ ਪਤਾ ਲੱਗੇ ਉਹ ਕਿਹੜੇ-ਕਿਹੜੇ ਦੋਸ਼ੀ ਸੀਗੇ ਜਿਹੜੇ ਉਸ ਟਾਈਮ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਦਾ ਇਨਸਾਫ ਨੂੰ ਡਿਲੇ ਕਰਨ ਦੇ ਵਿੱਚ ਸ਼ਾਮਲ ਸੀਗੇ। ਇਹ ਸਦਨ ਦੇ ਵਿੱਚ ਦੱਸਣ।
Thank you, thank you ਜੀ ਪ੍ਰਗਟ ਸਿੰਘ ਜੀ।
ਸਰ, ਮੈਂ ਜਿਹੜੀ ਗੱਲ ਦੱਸਣ ਲੱਗਿਆ, ਮੈਂ ਕਹਿਣ ਡਿਆ ਕਿ ਬਹੁਤੇ ਬੰਦਿਆਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਆ ਔਰ ਅੱਜ ਵੀ ਹੋ ਰਹੀ ਆ। ਕੱਲ ਹਜੇ ਬਿੱਲ ਸਾਨੂੰ ਆਇਆ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਜਿਹੜਾ IT cell ਆ ਨਾ, ਉਹਨਾਂ ਨੇ ਬੇਅਦਬੀਆਂ ਦੇ ਯਾਰ ਹੁਣ ਬੱਸ ਕਰੋ ਹੁਣ, ਮੈਨੂੰ ਬੋਲ ਲੈਣ ਦਿਓ, ਫਿਰ ਮੈਨੂੰ ਬੋਲ ਲੈਣ ਦਿਓ।
ਦੇਖੋ, ਇੱਕ ਮਿੰਟ, ਇੱਕ ਮਿੰਟ, ਇਹਨਾਂ ਨੂੰ ਚਲੋ ਇੱਕ ਮਿੰਟ, ਮੈਂ ਉਹਨਾਂ ਨੂੰ ਗੱਲ ਕਰਨ ਦਿਓ। ਤੁਸੀਂ ਗੱਲ ਕਰੋ ਜੀ, ਤੁਸੀਂ ਗੱਲ ਕਰੋ। ਚਲੋ ਬੈਠੋ, ਚਲੋ ਇੱਕ ਮਿੰਟ ਬੈਠੋ ਜੀ, ਇੱਕ ਮਿੰਟ ਬੈਠੋ ਤੁਸੀਂ।
ਬੈਠ ਜਾਓ ਯਾਰ, ਬੈਠ ਜਾਓ। ਮੈਂ ਬਸ
ਤੁਹਾਡੀ ਗੱਲ ਆ ਗਈ, ਆ ਗਈ ਸੁਖਰਾਮ ਜੀ, ਤੁਹਾਡੀ ਗੱਲ ਆ ਗਈ, ਪਲੀਜ਼ ਅੱਗੇ ਚੱਲੋ ਜੀ।
ਸਰ, ਅੱਜ 3.5 ਸਾਲ ਹੋ ਗਏ ਆ, ਪਰਨਾਲਾ ਉੱਥੇ ਦਾ ਉੱਥੇ ਆ। 2018 ਦੇ ਵਿੱਚ ਵੀ ਆਮ ਆਦਮੀ ਪਾਰਟੀ ਓਪੋਜੀਸ਼ਨ ਬੈਂਚ ਤੇ ਬੈਠੀ ਸੀ ਤੇ ਆਪਾਂ ਯੂਨੈਨੀਮਸਲੀ ਜਿਹੜਾ 2018 ਦੇ ਵਿੱਚ ਕਾਨੂੰਨ ਹੈ ਉਹ ਪਾਸ ਕਰਕੇ ਭੇਜਿਆ ਸੀ। ਉਹਦੇ ਤੇ ਇਹਦੇ ਵਿੱਚ ਲੰਮਾ ਚੌੜਾ ਫਰਕ ਨਹੀਂ ਹੈ। ਸਰ, ਜਿਹੜੀ ਹੋਮ ਮਿਨਿਸਟਰ ਨਾਲ ਚੀਫ ਮਿਨਿਸਟਰ ਸਾਹਿਬ ਦੀ ਗੱਲ ਹੋਈ ਹੈ, ਉਹ ਕਿਤੇ ਇਸ ਹਾਊਸ ਦੇ ਵਿੱਚ ਲਿਆਂਦੀ ਜਾ ਸਕਦੀ ਹੈ ਵੀ ਉਹਨਾਂ ਨੇ ਕਿਉਂ ਕਹਿਤਾ ਤੇ 2.5 ਸਾਲ ਆਪਾਂ ਉਹਦੀਆਂ ਜਿਹੜੀਆਂ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ।
ਕਿੰਨਾ ਟਾਈਮ
ਇਹ ਅੱਜ ਸਮਾਜ ਜਿਹੜਾ, ਕਿਉਂਕਿ ਆਪਾਂ ਸਾਰਿਆਂ ਨੇ ਇੱਥੇ ਸੱਚੀ ਗੱਲ ਹੈ ਚਲੇ ਜਾਣਾ, ਔਰ ਇੱਥੇ ਜੇ ਦੋ ਬੰਦੇ ਮੈਂ ਤੁਹਾਨੂੰ ਨਾਂ ਲੈਣੇ ਚਾਹੁੰਦਾ, ਮੈਨੂੰ ਜਿੰਨੀ ਕੁ ਗੱਲ ਸਮਝ ਆਉਂਦੀ ਆ, ਇੱਕ ਪੁਲਿਸ ਅਫਸਰ ਸੀ RS Khattra,
ਕਰ ਬਿੱਲ ਤੇ ਕੰਕਲੂਡ ਕਰ ਲਓ ਜੀ। ਜੀ
ਜਿਹਨੇ ਰਿਐਲਿਟੀ ਦੇ ਵਿੱਚ ਆਪਣਾ ਕਰਮ ਵੀ ਕੀਤਾ ਤੇ ਆਪਣਾ ਧਰਮ ਵੀ ਨਿਭਾਇਆ। ਜੇ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਹੋ ਸਕਦਾ ਮੇਰੀ ਸਮਝ ਤੋਂ ਬਾਹਰ ਹੋਵੇ। ਔਰ ਇੱਕ ਉਹ ਇਨਸਾਨ ਸੀ ਗਗਨ ਪ੍ਰਦੀਪ ਸਿੰਘ ਬੱਲ, ਜਿਹੜਾ ਐਡਵੋਕੇਟ ਹੈ। ਗਗਨ ਪ੍ਰਦੀਪ ਸਿੰਘ ਬੱਲ ਨੇ ਸਿੰਗਲ ਹੈਂਡਡਲੀ, ਮੈਂ ਅਸਲੀ ਗੱਲ ਹੈ ਸ਼ੱਕ ਕਰਦਾ ਸੀ ਕਿ ਸ਼ਾਇਦ ਸਰਕਾਰਾਂ ਜਿਹੜੀਆਂ ਉਹ ਇੱਧਰ ਨੂੰ ਤੁਰ ਨਹੀਂ ਰਹੀਆਂ, ਉਹਨੂੰ ਪ੍ਰਾਈਵੇਟ ਤੌਰ ਤੇ ਖੜਾ ਕੀਤਾ। ਔਰ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਗਗਨ ਜੀ, ਤੁਹਾਡੇ ਖਰਚੇ ਖੁਰਚੇ ਹੁੰਦੇ ਆ, ਤੁਹਾਡੀ ਟੀਮ ਹੈ ਤੇ ਤੁਹਾਨੂੰ ਕੁਝ ਪੈਸੇ ਅਸੀਂ ਦੇ ਦਿੰਨੇ ਆ। ਉਹ ਕਹਿੰਦੇ ਜੇ ਤੁਹਾਡਾ ਗੁਰੂ ਆ ਤੇ ਸਾਡਾ ਵੀ ਗੁਰੂ ਆ। ਉਹਨੇ ਇੱਕ ਬੰਦੇ ਨੇ, ਉਹ ਅਸਲੀ ਗੱਲ ਹੈ ਕਿ ਇੱਕ ਪਾਸੇ ਵਕੀਲਾਂ ਦੀ ਫੌਜ ਖੜੀ ਹੁੰਦੀ ਸੀ
ਠੀਕ ਹੈ।
ਔਰ ਦੂਸਰੇ ਪਾਸੇ ਸਰ, ਦੂਸਰੇ ਪਾਸੇ ਉਹ ਸਿਰਫ ਇੱਕ ਸਿੰਗਲ ਹੈਂਡਡਲੀ। ਮੈਂ ਸਿਰਫ ਇੰਨੀ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਅੱਜ ਵੀ ਉਹ ਬੰਦੇ ਇੱਥੇ ਅਵੇਲੇਬਲ ਹੈ।